ਜ਼ਿੰਦਗੀ ਦੇ ਸਤਾਨਵੇਂ ਸਾਲ ਕਿਸ ਤਰ੍ਹਾਂ ਗੁਜ਼ਰੇ ਔਰ ਤੁਹਾਡੀ ਜਿਹੜੀ ਇਹ ਫਿੱਟ ਸਿਹਤ ਦਾ ਰਾਜ਼ ਕੀ ਹੈ?
ਮੈਂ ਸਮਝਦਾ ਕਿ ਸਤਾਨਵੇਂ ਸਾਲ ਮੇਰੇ ਜਿਹੜੇ ਆ ਬਹੁਤ ਆਨੰਦ ਨਾਲ ਗੁਜ਼ਰੇ ਆ।
ਜੀ।
ਇਹ ਨਹੀਂ ਕਿ ਮੈਨੂੰ ਮੁਸ਼ਕਲਾਂ ਨਹੀਂ ਆਈਆਂ, ਇਹ ਨਹੀਂ ਕਿ ਅਪਸ ਐਂਡ ਡਾਊਨਸ ਨਹੀਂ ਆਏ, ਇਹ ਨਹੀਂ ਕਿ ਕਿਤੇ ਮੈਂ ਫੇਲ ਨਹੀਂ ਹੋਇਆ, ਇਹ ਨਹੀਂ ਕਿ ਕਿਤੇ ਮੇਰੇ ਨਾਲ ਧੱਕਾ ਨਹੀਂ ਹੋਇਆ, ਸਭ ਕੁਝ ਹੋਇਆ।
ਜੀ। ਜੀ। ਜੀ।
ਲੇਕਿਨ ਪਰਮਾਤਮਾ ਨੇ ਮੈਨੂੰ ਕਹਿੰਦਾ ਜਿੱਦਣ ਬਾਂਹ ਫੜ ਕੇ ਉਹਨਾਂ 'ਚ ਸਾਰਿਆਂ ਚੋਂ ਬਾਹਰ ਕੱਢ ਲਿਆ, ਲੈ ਕੇ ਚਲਾ ਗਿਆ। ਮੇਰੀ ਲਾਈਫ ਚਾਹੇ ਬਚਪਨ ਦੀ ਹੋਵੇ,
ਜੀ।
ਬੇਪਰਵਾਹੀ ਦੀ ਜ- ਬਚਪਨ ਸੀ,
ਜੀ।
ਕੋਈ ਪਰਵਾਹ ਨਹੀਂ ਸਹੀ, ਮੈंने ਬ- ਬਚਪਨ ਮਾਣਿਆ।
ਜੀ।
ਬਸ ਤੁਸੀਂ ਇਹ ਸਮਝ ਲਓ ਕਿ ਮੈਂ ਦੁਆ ਕਰਦਾ ਸੱਚੇ ਪਾਤਸ਼ਾਹ ਚੰਗਾ ਹੋਇਆ ਕਿ ਮੈਂ ਅੱਜ ਨਹੀਂ ਜੰਮਿਆ।
ਜੀ।
ਅੱਜ ਦੇ ਬੱਚਿਆਂ ਦਾ ਬਚਪਨ ਤਾਂ ਹੀ ਰੋਲ ਦਿੱਤਾ।
ਜੀ।
ਐਡੇ ਐਡੇ ਬਸਤੇ ਜਦੋਂ ਸਕੂਲ ਨਿਕਲਦੇ ਆ ਨਾ, ਜਿੱਦਾਂ ਲੱਗਦਾ ਸੀ ਕੀੜੀਆਂ ਮਾੜੀ ਮਾੜੀ ਜਿਹੜਾ ਬੜੇ ਬੜੇ ਚੌਲ ਚੱਕੀ ਆਉਂਦੀਆਂ ਹੁੰਦੀਆਂ ਨਾ, ਇੱਦਾਂ ਭੌਣ ਚੋਂ ਨਿਕਲ ਕੇ ਇੱਦਾਂ ਲੱਗਦੀਆਂ ਨੇ।
ਜੀ।
ਔਰ ਘਰ ਆਇਆਂ ਨੂੰ ਪੜ੍ਹਦਾ, ਫਿਰ ਟਿਊਸ਼ਨਾਂ। ਮੈਨੂੰ ਸਮਝ ਨਹੀਂ ਲੱਗਦੀ ਕਿ ਬੱਚੇ ਦਾ ਬਚਪਨ ਕਿੱਥੇ ਗਿਆ।
ਜੀ।
ਸਾਡੇ ਤਾਂ ਮਾਸਟਰ ਜੀ ਹੁੰਦੇ ਸੀ, ਸਾਨੂੰ ਤਾਂ ਅਲਫ ਬੇ ਉਹਨੇ ਸਿਖਾਇਆ, ਧਰਤੀ ਸਾਫ਼ ਕਰੇ ਉਂਗਲੀ ਨਾਲ ਹੀ ਸਾਫ਼ ਕਰ ਲਈ। ਭਲੇ ਕਦੇ ਕੋਈ ਘਰ ਦਾ ਕੰਮ ਕਿਸੇ ਦਿੱਤਾ ਨਹੀਂ, ਛੁੱਟੀਆਂ ਨੂੰ ਦਿੰਦੇ ਹੁੰਦੇ ਸੀ ਉਹ, ਜਿਹੜੇ ਉਹ ਢਾਈ ਤਿੰਨ ਮਹੀਨੇ ਛੁੱਟੀਆਂ ਹੁੰਦੀਆਂ ਸੀ ਉਦੋਂ।
ਜੀ।
ਇੱਕ ਦਿਨ 'ਚ ਹੀ ਕੰਮ ਕਰ ਜਾਈਦਾ ਸੀਗਾ ਮਾਰ ਕੇ, ਇੱਕ ਦੂਜੇ ਦੀ ਨਕਲ ਮਾਰ ਕੇ, ਹੈਂ, ਤੇ ਕੋਈ ਪਰਵਾਹ ਹੀ ਨਹੀਂ ਸੀ।
ਜੀ। ਜੀ।
ਫਿਰ ਥੋੜ੍ਹੇ ਜਵਾਨ ਨੇ ਕੰਮ ਵੀ ਬੜਾ ਕੀਤਾ।
ਜੀ।
ਹਲ ਚਲਾਏ, ਫਲੇ ਚਲਾਏ, ਕਣਕਾਂ ਵੱਢੀਆਂ, ਹੱਥਾਂ ਨਾਲ ਮਸ਼ੀਨਾਂ ਪੱਠੇ ਕੁਤਰੇ, ਪਰ ਇੰਜੋਇਡ it.
ਜੀ।
ਸਖਤ ਕੰਮ ਕੀਤਾ, ਬਹੁਤ ਸਖਤ ਕੰਮ ਕੀਤਾ, ਥੋੜ੍ਹਾ ਨਹੀਂ ਕੀਤਾ। ਤਿੰਨ ਚਾਰ ਦਿਨ ਸਕੂਲਾਂ ਵਿੱਚ ਤਕਰੀਬਨ ਗੌਰਮੈਂਟ ਦੇ ਸਕੂਲ, ਖਾਲਸਾ ਸਕੂਲ, ਆਰੀਆ ਸਕੂਲ, ਇਹਨਾਂ ਸਾਰਿਆਂ ਵਿੱਚ ਮਤਲਬ ਮੈਂ ਪੜ੍ਹਿਆ।
ਜੀ।
ਟੀਚਰ ਮੇਰੇ ਮੁਸਲਮਾਨ ਵੀ ਸੀ, ਟੀਚਰ ਮੇਰੇ ਸਿੱਖ ਵੀ ਸੀ, ਟੀਚਰ ਮੇਰੇ ਹਿੰਦੂ ਵੀ ਸੀ ਅਤੇ ਟੀਚਰ ਈਸਾਈ ਵੀ ਸੀ।
ਜੀ।
ਪਰਮਾਤਮਾ ਦਾ ਇੰਨਾ ਸ਼ੁਕਰ ਹੈ ਮੈਨੂੰ ਕਿਸੇ ਦਾ ਮੇਰੇ 'ਤੇ ਰੰਗ ਨਹੀਂ ਚੜ੍ਹਿਆ।
ਜੀ।
ਬਾਬੇ ਨਾਨਕ ਦੀ ਜਿਹੜਾ ਧਰਮ ਹੈ ਨਾ, ਹਿਊਮਨਿਜ਼ਮ,
ਜੀ। ਜੀ।
ਉਹ ਮੇਰੇ ਅੰਦਰ ਵਸਿਆ ਆ, ਗੁਰੂ ਦੀ ਕਿਰਪਾ ਹੋਈ ਹੈ।
ਜੀ।
ਮੈਂ ਕੋਈ ਡਿਸਟਿੰਗੁਇਸ਼ ਨਹੀਂ ਕਰਦਾ ਭਈਆ ਕਿਹੜਾ ਬੰਦਾ ਕਿਹੜੇ ਧਰਮ ਦਾ।
ਜੀ।
ਇਹ ਮੇਰੀ ਦੇਣ ਹੈ ਮੇਰੇ ਸਕੂਲਾਂ ਦੀ, ਮੇਰੇ ਮਾਸਟਰਾਂ ਦੀ।
ਜੀ।
ਸੋ ਜਵਾਨੀ ਤੇ ਜਦੋਂ ਸ਼ੁਰੂ ਹੋਈ ਹੈ ਤਾਂ ਕਾਲਜਾਂ ਦੀ ਜ਼ਿੰਦਗੀ, ਯੂਨੀਵਰਸਿਟੀਆਂ ਦੀ ਜ਼ਿੰਦਗੀ, ਪੜ੍ਹਾਉਣਾ, ਮਤਲਬ ਇੱਕ ਸਾਰਾ ਹੀ ਇੱਕ ਲੁਤਫਦਾਰ ਚੀਜ਼ ਜਿਹੜੀ ਹੈ ਰਹੀ ਸਾਰੀ।
ਜੀ।
ਸਭ ਤੋਂ ਵਧੀਆ ਮੈਨੂੰ ਲੱਗਦਾ ਜਦ ਮੈਂ ਬੱਚਿਆਂ ਨੂੰ ਐਡਰੈਸ ਕਰਦਾ ਸੀ, ਜਦ ਮੈਂ ਸਟੂਡੈਂਟਸ ਨੂੰ ਐਡਰੈਸ ਕਰਦਾ ਸੀ, ਔਰ ਮੈਨੂੰ ਦਿਸਦੇ ਸੀ ਕਿ ਮੈਂ ਹਰ ਬੱਚੇ ਨੂੰ ਆਪਣਾ ਆਪਣਾ ਬੱਚਾ ਸਮਝ ਕੇ
ਜੀ। ਬਿਲਕੁਲ।
ਪੜ੍ਹਾਇਆ। ਤੁਸੀਂ ਦੇਖੋ ਵੀ ਮੈਂ ਆਪਣੀ ਜਦ ਯੂਨੀਵਰਸਿਟੀ ਚੋਂ ਮੈਂ ਤਕਰੀਬਨ ਵੀਹ ਸਟੂਡੈਂਟਸ ਨੂੰ ਆਪਣਿਆਂ ਨੂੰ ਅਮਰੀਕਾ ਭੇਜਿਆ ਪੜ੍ਹਨ ਲਈ।
ਜੀ।
ਇੰਨੇ ਕੁ ਸਤਾਰਾਂ ਅਠਾਰਾਂ ਵੀਹ ਸਟੂਡੈਂਟਸ ਨੂੰ ਮੈਂ ਬੈਂਕਾਂ 'ਚ ਨੌਕਰੀਆਂ ਦਵਾਈਆਂ।
ਜੀ।
ਮੇਰਾ ਹੁੰਦਾ ਵੀ ਜਿਹੜਾ ਮੇਰੇ ਕੋਲ ਬੰਦਾ ਪੜ੍ਹ ਜਾਏ, ਉਹ ਬੇਰੁਜ਼ਗਾਰ ਨਾ ਹੋਵੇ।
ਬਿਲਕੁਲ।
ਸੋ ਇਹ ਮਨ ਵਿੱਚ ਖੁਸ਼ੀ ਹੈ।
ਜੀ।
ਪਾਲਿਸੀ ਦੇ ਕੰਮ ਦੇ ਵਿੱਚ ਪ੍ਰੋਫੈਸ਼ਨਲੀ ਮੈਂ ਤਕਰੀਬਨ ਦੋ ਦਰਜਨ ਕੰਟਰੀਜ਼ ਨੂੰ ਪਾਲਿਸੀ ਐਡਵਾਈਸ ਦੇ ਚੁੱਕਾ।
ਜੀ।
ਲੋਕਾਂ ਨੇ ਪਾਰਲੀਮੈਂਟ 'ਚ, ਬਹੁਤ ਸਾਰੇ ਮੁਲਕਾਂ ਨੇ ਉਹਨੂੰ ਆਪਣਾ ਪਾਲਿਸੀ ਦੇ ਤੌਰ 'ਤੇ ਅਨੈਕਟ ਕੀਤਾ।
ਜੀ।
ਛੋਟੇ ਮੋਟੇ ਮੁਲਕ ਨਹੀਂ, ਜੇ ਚਾਈਨਾ ਵੀ ਆਉਂਦਾ, ਉਹਦਾ ਯੂ ਐਸ ਐਸ ਆਰ ਵੀ ਆਉਂਦਾ, ਰਸ਼ੀਆ ਵੀ ਆਉਂਦਾ।
ਜੀ।
ਖੈਰ, ਅਮਰੀਕਾ ਆਪਣੇ ਇਰਾਨ 'ਚ ਤਾਂ ਮੈਂ ਚਾਰ ਸਾਲ ਯੂਨਾਈਟਿਡ ਨੇਸ਼ਨ ਕੰਮ ਕੀਤਾ।
ਜੀ।
ਬਹੁਤ ਸੈਟਿਸਫਾਈਂਗ ਸਾਲ।
ਜੀ।
ਸੋ ਜਿਹੜੇ ਮੇਰੀ ਪ੍ਰੋਫੈਸ਼ਨਲ ਲਾਈਫ ਹੈ, ਉਹ ਬੜੀ ਸਕਸੈਸਫੁਲ ਰਹੀ।
ਜੀ।
ਜਿਹੜੀ ਪਰਸਨਲ ਲਾਈਫ ਹੈ, ਉਹ ਸੈਟਿਸਫਾਈਂਗ ਹੈ।
ਜੀ।
ਉਹ ਉਹਦਾ ਕਾਰਨ ਅਹ, ਕਿਉਂ ਕਹਿ ਰਹੇ ਹੋ ਕਿ?
ਕਾਰਨ ਹੈ, ਸੱਚੇ ਪਾਤਸ਼ਾਹ ਨੇ ਪੈਸੇ ਦੇ ਮਗਰ ਨਹੀਂ ਲਾਇਆ ਮੈਨੂੰ।
ਜੀ।
ਸਮਝਿਆ ਨਾ? ਮੈਂ ਨੋ ਡਾਊਟ ਮੈਂ ਮਿਲੀਅਨ ਡਾਲਰਸ ਤੇ ਵੀ ਦਸਤਖਤ ਕੀਤੇ ਆ।
ਜੀ।
ਯੂਨਾਈਟਿਡ ਮੈਨੂੰ ਕੋਈ ਨਹੀਂ ਸੀਗਾ, ਲੇਕਿਨ ਮੈਂ ਜਿੰਨੇ ਵੀ ਬਾਕੀ ਸੰਸਥਾਵਾਂ ਦੇ ਵਿੱਚ ਜਦ ਲੱਗਾ ਤਾਂ ਮੈਂ ਕਦੇ ਪੈਸੇ ਨੂੰ ਟੱਚ ਨਹੀਂ ਕੀਤਾ।
ਜੀ।
ਪੈਸਾ ਤੁਸੀਂ ਖਰਚੋ, ਤੁਸੀਂ ਲਓ, ਮੈਂ ਸਿਰਫ ਐਡਵਾਈਸ ਕਰਾਂਗਾ ਤੁਹਾਨੂੰ। ਮੈਂ ਕਰਾਂ, ਇਹ ਗੁਰੂ ਦੀ ਬਹੁਤ ਮਹਾਨ ਕਿਰਪਾ ਹੈ।
ਜੀ। ਬਿਲਕੁਲ।